ਹਿੰਦੂ, ਮੁਸਲਮ, ਸਿੱਖ ਤੇ ਨਜ਼ਰ ਈਸਾਈ ਆਣ, ਹਿੰਦੂ, ਮੁਸਲਮ, ਸਿੱਖ ਤੇ ਨਜ਼ਰ ਈਸਾਈ ਆਣ, ਸਭ ਧਰਮਾਂ ਦੇ ਹੁੰਦਿਆਂ ਮਨਫੀ ਹੈ ਇਨਸਾਨ। ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਇੱਕ ਵਾਰ ਫੇਰ ਹਾਜ਼ਰ ਹੈ। ਸਾਡੀ ਭੈਣ ਜੀ ਹੋਰਾਂ ਨੂੰ ਬੇਨਤੀ ਕਰੀ ਸੀ ਮੈਂ, ਸਿਮਰਜੀਤ ਕੌਰ ਹੋਰਾਂ ਨੂੰ, ਕਿ ਉਹ ਅੱਜ ਫੇਰ ਸਾਡੇ ਨਾਲ ਕੈਨੇਡਾ ਦੇ ਵਿੱਚ ਆਪਣੇ ਤਜਰਬਿਆਂ ਬਾਰੇ ਗੱਲਬਾਤ ਕਰਨ। ਉਹ ਸਟੂਡੀਓ 'ਚ ਆਏ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਜੀ ਆਇਆਂ ਨੂੰ ਇੱਕ ਵਾਰ ਫੇਰ ਤੁਹਾਡਾ।
CHANNEL PUNJABI ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਤੁਸੀਂ, ਮੈਂ ਜਿਹੜੀ ਹੋਣ ਵਾਲੀ ਗੱਲਬਾਤ ਇਸ ਤੇ ਸ਼ੁਰੂ ਕਰਦਾ। ਮੇਰਾ ਖਿਆਲ ਆ ਤੁਸੀਂ ਪਹਿਲੀ ਵਾਰ ਕੈਨੇਡਾ ਐਤਕੀ ਆਏ ਹੋ ਤੇ ਤਕਰੀਬਨ 4 ਮਹੀਨੇ ਬਿਤਾ ਕੇ ਇੱਥੇ ਹੁਣ ਤੁਹਾਡੀ ਵਾਪਸੀ ਦੀ ਤਿਆਰੀ ਹੈਗੀ ਆ।
ਬਿਲਕੁਲ ਜੀ।
ਮੇਰਾ ਖਿਆਲ ਆ ਉਹ ਵਾਪਸ ਜਾ ਕੇ ਵੀ ਹੁਣ ਸਟੂਡੈਂਟਸ ਦੇ ਨਾਲ ਆਪਣੇ ਤਜਰਬੇ ਸਾਂਝੇ ਕਰੋਗੇ, ਤੇ ਉਹਨਾਂ ਤੋਂ ਪਹਿਲਾਂ ਮੈਂ ਤੁਹਾਡੇ ਤਜਰਬੇ ਇੱਥੇ ਸਾਂਝੇ ਕਰਨਾ ਚਾਹੁੰਦਾ ਸਾਡੇ ਨਾਲ। ਤੁਸੀਂ ਇੱਥੇ ਆਏ, ਜਦੋਂ ਆਉਣ ਤੋਂ ਪਹਿਲਾਂ ਤੁਹਾਡੇ ਮਨ ਦੇ ਵਿੱਚ ਇਸ ਜਗ੍ਹਾ ਦਾ ਕੀ ਪ੍ਰਭਾਵ ਸੀ, ਤੇ ਜਦੋਂ ਇੱਥੇ ਪਹੁੰਚੇ ਕੀ ਉਹ ਉਸੇ ਤਰ੍ਹਾਂ ਦਾ ਲੱਗਿਆ ਜਾਂ ਡਿਫਰੈਂਟ ਲੱਗਿਆ? ਥੋੜ੍ਹਾ ਜਿਹਾ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਐਕਚੁਅਲੀ ਉੱਥੇ ਕੁਝ ਹੋਰ ਤਰ੍ਹਾਂ ਦਾ ਮਨ ਸੀ।
ਹੂੰ ਹੂੰ
ਜੋ ਇੱਥੋਂ ਦੇ ਜਿਹੜੇ ਕੈਨੇਡਾ ਦੇ ਲੇਖਕ ਨੇ, ਉਹਨਾਂ ਦੀਆਂ ਲਿਖਤਾਂ ਪੜ੍ਹੀਆਂ ਸੀ ਜਾਂ ਕਈਆਂ ਨੇ ਉੱਥੇ ਬੁੱਕ ਰਿਲੀਜ਼ ਕਰਾਈ ਸੀ, ਤੇ ਉਹ ਜਿਹੜੇ ਸੀ ਉਹਦੇ ਵਿੱਚ ਨਾ ਜ਼ਿਆਦਾਤਰ ਮੈਂ ਦੇਖਿਆ ਭੂੰ ਹੇਰਵਾ ਜਾਂ ਉਦਾਸੀਨਤਾ ਨਜ਼ਰ ਆਉਂਦੀ ਸੀ, ਤੇ ਉਹਦੇ ਨਾਲ ਲੱਗਦਾ ਸੀਗਾ ਕਿ ਸ਼ਾਇਦ ਉਨੀ ਜਿਹੜਾ ਪੰਜਾਬ ਵਾਲਾ ਮਾਹੌਲ ਨਹੀਂ ਹੋਏਗਾ। ਤੇ ਪਰ ਆਉਣਾ ਸੀ ਕਿਉਂਕਿ ਪੇਰੈਂਟਸ ਇੱਥੇ ਆ, ਉਹਨਾਂ ਨੂੰ ਮਿਲਣਾ ਜ਼ਰੂਰੀ ਸੀਗਾ, ਤੇ ਬ੍ਰਦਰ ਵੀ ਇੱਥੇ ਨੇ। ਪਰ ਜਿਹੜਾ ਇੱਥੇ ਆ ਕੇ ਜੋ ਦੇਖਿਆ ਉਹ ਅਲੱਗ ਤਰ੍ਹਾਂ ਦਾ ਸੀ। ਸ਼ਾਇਦ ਅਸੀਂ ਉਹਨਾਂ ਨਾ ਮਤਲਬ ਖੁੱਲ੍ਹ ਕੇ ਗੱਲ ਨਹੀਂ ਕਰ ਪਾਉਂਦੇ। ਮੈਨੂੰ ਇਹ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਉਹ ਦਿਲ ਦੇ ਕੋਨੇ ਵਿੱਚ ਕਿਸੇ ਦੇ ਦੱਬੀ ਹੋਈ ਹੁੰਦੀ ਆ ਚਿੰਗਿਆੜੀ ਜੀ, ਉਸੇ ਨੂੰ ਉਹ ਹਵਾ ਦੇ ਦੇ ਕੇ ਖੁਦ ਬੜੀ ਐਸ਼ ਨਾਲ ਰਹਿ ਰਹੇ ਹੁੰਦੇ ਆ, ਪਰ ਦੂਜਿਆਂ ਨੂੰ ਉਸ ਤਰ੍ਹਾਂ ਦਾ ਦੱਸਦੇ ਆ, ਜਦ ਕਿ ਦੁਨੀਆ ਖੂਬਸੂਰਤ ਹੈ, ਦੇਖਣੀ ਚਾਹੀਦੀ ਹੈ ਘੁੰਮ ਫਿਰ ਕੇ। ਇੱਕ ਮਨੁੱਖਾ ਜਨਮ ਮਿਲਿਆ ਹੈਗਾ, ਇੱਕੋ ਜਗ੍ਹਾ ਤੇ ਕਿਉਂ ਰਹਿਣਾ?
ਮੈਂ ਜਿਹੜੀ ਤੁਸੀਂ ਬੜੀ ਸੋਹਣੀ ਗੱਲ ਕਰੀ ਹੈ, ਭੂੰ ਹੇਰਵਾ। ਭੂੰ ਹੇਰਵਾ ਸ਼ਬਦ ਇੱਕ ਤਰ੍ਹਾਂ ਨਾਲ ਨਾ ਸਾਨੂੰ ਉੱਧਰ ਬੈਠੇ ਲੇਖਕਾਂ ਨੇ ਵੀ ਜ਼ਿਆਦਾ ਇਹ ਠੱਪਾ ਲਾ ਦਿੱਤਾ ਗਿਆ ਵੀ ਬਾਹਰਲੇ ਲੇਖਕ ਜਿਹੜੇ ਆ ਭੂੰ ਹੇਰਵਾ ਅੱਜ ਵੀ ਮਨਾਂ 'ਚ ਵਸਾਈ ਬੈਠੇ ਆ। ਮੈਂ ਇਹ ਸਮਝਦਾ, ਕਿਉਂਕਿ ਮੈਂ ਲੇਖਕ ਵੀ ਹਾਂ ਔਰ ਮੈਂ ਇੱਥੇ ਹੁਣ ਮੈਨੂੰ 48 ਸਾਲ ਹੋ ਚੱਲੇ ਨੇ ਬਾਹਰ ਰਹਿੰਦੇ ਨੂੰ, ਭੂੰ ਹੇਰਵਾ ਹੁੰਦਾ ਥੋੜ੍ਹਾ ਟਾਈਮ, ਜਦੋਂ ਤੁਸੀਂ ਇੱਕ ਵਾਰ ਆਉਂਦੇ ਹੋ ਨਾ, ਇੱਕਦਮ ਆਉਂਦੇ ਹੋ, 5-4 ਸਾਲ, 10 ਸਾਲ ਤੱਕ ਰਹਿੰਦਾ ਹੈਗਾ। ਉਸ ਤੋਂ ਬਾਅਦ ਸਾਨੂੰ ਹੈਗਾ, ਸਾਨੂੰ ਉਸ ਭੂਮੀ ਨਾਲ ਮੋਹ ਆ, ਉਹ ਭੂਮੀ ਮੋਹ ਦੇ ਵਿੱਚ ਬਦਲ ਜਾਂਦਾ। ਪਰ ਜੇ ਅਸੀਂ ਇੱਥੋਂ ਵੀ ਪੰਜਾਬ ਮਿਲਣ ਜਾਂਦੇ ਹਾਂ ਨਾ ਹੁਣ, ਤਾਂ ਉੱਥੇ ਬੈਠਿਆਂ ਨੂੰ ਸਾਨੂੰ ਇੱਥੋਂ ਦਾ ਹੇਰਵਾ ਵੀ ਖਾਂਦਾ।
ਬਿਲਕੁਲ।
ਸੋ ਇਹ ਥੋੜ੍ਹੇ ਚਿਰ ਹੇਰਵਾ ਹੁੰਦਾ ਹੈਗਾ, ਲੰਬੇ ਸਮੇਂ ਦੇ ਬਾਅਦ ਕਿਉਂਕਿ ਅਸੀਂ ਪੰਜਾਬ ਦੀ ਧਰਤੀ ਦੀ ਉਸ ਮਿੱਟੀ ਦੇ ਬਣੇ ਹੋਏ ਆ, ਉਹਦੇ ਵਿੱਚੋਂ ਜਨਮੇ ਆ, ਉਹ ਤਾਂ ਸਾਡੇ ਅੰਦਰੋਂ ਪੰਜਾਬ ਤਾਂ ਜਾ ਹੀ ਨਹੀਂ ਸਕਦਾ ਹੈਗਾ। ਸਾਡਾ ਮੋਹ ਜਿਹੜਾ ਹੇਰਵਾ ਮੋਹ 'ਚ ਬਦਲ ਜਾਂਦਾ, ਪਰ ਉਹ ਹੇਰਵਾ ਹਮੇਸ਼ਾ ਨਹੀਂ ਰਹਿੰਦਾ। ਉਹ ਤਾਂ ਕਹਿੰਦੇ ਆ ਵੀ ਮੱਝ ਨੂੰ ਵੀ ਇਹ ਜਗ੍ਹਾ ਤੋਂ ਦੂਜੇ ਥਾਂ 'ਤੇ ਬੰਨ੍ਹਣਾ ਸ਼ੁਰੂ ਕਰ ਦਿਓ, ਉਹਨੂੰ ਵੀ ਉਹ ਖੁਰਲੀ ਦਾ ਮੋਹ ਹੇਰਵਾ ਹੁੰਦਾ ਹੈਗਾ। ਸੋ ਖੈਰ, ਪਹਿਲੀ ਗੱਲ ਤਾਂ ਤੁਹਾਡੀ ਆਹ ਉਹ ਜਿਹੜੀ ਤੁਸੀਂ ਸਮਝਦੇ ਸੀ ਵੀ ਸ਼ਾਇਦ ਲੇਖਕ ਇਸ ਤਰ੍ਹਾਂ ਸਮਝੇ ਹੋਣ, ਪਰ ਉਹ ਬਹੁਤ ਵਧੀਆ ਜ਼ਿੰਦਗੀ ਜਿਉਂ ਰਹੇ। ਚੰਗਾ, ਮੈਨੂੰ ਚੰਗੀ ਲੱਗੀ ਆ ਗੱਲ ਵੀ ਤੁਸੀਂ ਲੇਖਕਾਂ ਦੇ ਚੰਗੀ ਜ਼ਿੰਦਗੀ ਜਿਉਂਦੇ ਲੇਖਕਾਂ ਨੂੰ ਮਿਲੇ ਹੋ। ਤੇ ਉਸ ਤੋਂ ਬਾਅਦ ਹੋਰ ਤੁਸੀਂ ਕੀ?
ਜਿਹੜੇ ਮੇਰੇ ਮਨ ਦੇ ਵਲਵਲੇ ਸੀਗੇ ਨਾ, ਕਿਸ ਤਰ੍ਹਾਂ ਆ ਜਾ ਰਹੇ ਸੀ। ਬੇਸ਼ੱਕ ਮੇਰੇ ਬ੍ਰਦਰ ਤਾਂ ਵਧੀਆ ਹੀ ਦੱਸਦੇ ਸੀ ਫੋਨ ਤੇ। ਉਹ ਹੁੰਦਾ ਹੈਗਾ ਵੀ ਫੋਨ ਤੇ ਗੱਲ ਕਰਨੀ ਕੁਝ ਹੋਰ ਤਰ੍ਹਾਂ ਹੁੰਦੀ ਆ, ਦੇਖਣਾ ਕੁਝ ਹੋਰ ਤਰ੍ਹਾਂ ਨਾਲ ਹੁੰਦਾ। ਉਹਦੇ ਸਬੰਧ 'ਚ ਨਾ ਮੈਂ ਇੱਕ ਕਹਾਣੀ ਲਿਖੀ ਆ, ਰਾਤ ਹੀ ਲਿਖੀ ਸੀ ਉਹ, ਮੈਂ ਇਜਾਜ਼ਤ ਹੋਵੇ ਤਾਂ
ਸੁਣਾਓ। ਟਾਈਟਲ ਕੀ ਰੱਖਿਆ ਇਹਦਾ? ਰੱਖਿਆ ਹੈ?
ਉਡੀਕ।
ਉਡੀਕ।
ਵੈਨਕੂਵਰ ਹਵਾਈ ਅੱਡੇ ਤੇ ਪਹੁੰਚੀ ਤਾਂ ਮੇਰੇ ਨਾਲ ਆਏ ਬਜ਼ੁਰਗ ਜੋੜੇ ਨੂੰ ਲੈਣ ਉਹਨਾਂ ਦਾ ਨੂੰਹ ਪੁੱਤ ਆਏ ਹੋਏ ਸਨ। ਫੁੱਲਾਂ ਦੇ ਗੁਲਦਸਤੇ ਫੜੀ ਉਹਨਾਂ ਦੀ ਪੋਤੀ ਦੂਰੋਂ ਹੀ ਕਿਲਕਾਰੀਆਂ ਮਾਰ ਰਹੀ ਸੀ। ਰਾਤ ਦੇ 2:30 ਵਜੇ ਦਾ ਸਮਾਂ ਸੀ। ਸਭ ਆਪੋ ਆਪਣੀ ਮੰਜ਼ਿਲ ਵੱਲ ਰਵਾਨਾ ਹੋ ਰਹੇ ਸਨ, ਪਰ ਮੇਰਾ ਭਰਾ ਅਜੇ ਤੱਕ ਨਹੀਂ ਸੀ ਆਇਆ। ਉਸ ਨੂੰ ਤਾਂ ਪਹਿਲਾਂ ਪਹੁੰਚਣਾ ਚਾਹੀਦਾ ਸੀ। ਮੈਂ ਪਹਿਲੀ ਵਾਰ ਇਕੱਲੀ ਇੰਨੀ ਦੂਰ ਆਈ ਸੀ। ਫੋਨ ਕੀਤਾ ਤਾਂ ਉਸਨੇ ਕਿਹਾ, "ਬਸ ਰਸਤੇ 'ਚ ਹਾਂ, ਥੋੜ੍ਹੀ ਦੇਰ 'ਚ ਪੁੱਜ ਜਾਵਾਂਗਾ।" ਉਹ ਰਸਤੇ ਵਿੱਚ ਇਹ ਜ਼ਿਹਨ ਵਿੱਚ ਘੁੰਮਣ ਘੇਰੀਆਂ ਚੱਲਣ ਲੱਗੀਆਂ। ਮੈਨੂੰ ਆਪਣੀ ਕੁਲੀਗ ਦੀ ਗੱਲ ਯਾਦ ਆਈ। ਉਹ ਦੱਸਦੀ ਹੁੰਦੀ ਸੀ ਕਿ ਕਿਵੇਂ ਆਸਟ੍ਰੇਲੀਆ ਰਹਿੰਦੇ ਉਸਦੇ ਭਰਾ ਨੇ ਕਿਸੇ ਕੁੜੀ ਦੀ ਮਦਦ ਕੀਤੀ ਸੀ। ਉਹ ਕੁੜੀ ਇਕੱਲੀ ਆਸਟ੍ਰੇਲੀਆ ਤਾਂ ਪੁੱਜ ਗਈ, ਪਰ ਅੱਗੋਂ ਉਸਦੇ ਰਿਸ਼ਤੇਦਾਰ ਉਸ ਨੂੰ ਲੈਣ ਨਾ ਆਏ।
ਲੈਣ ਨਾ ਆਏ, ਹਾਂ।
ਟੈਕਸੀ ਕਰਕੇ ਰਿਸ਼ਤੇਦਾਰਾਂ ਦੇ ਘਰ ਪਹੁੰਚੀ ਤਾਂ ਅੱਗੋਂ ਘਰ ਨੂੰ ਲੌਕ ਲੱਗਿਆ ਮਿਲਿਆ। ਫੋਨ ਕੀਤਾ ਤਾਂ ਪਤਾ ਚੱਲਿਆ ਉਹ ਤਾਂ ਦੂਜੇ ਸ਼ਹਿਰ ਗਏ ਹੋਏ ਹਨ, ਇੱਕ ਹਫ਼ਤੇ ਬਾਅਦ ਵਾਪਸ ਮੁੜਨਗੇ। ਉਹ ਵਿਚਾਰੀ ਕਿੱਥੇ ਜਾਵੇ? ਆਖਰ ਉਸ ਟੈਕਸੀ ਵਾਲੇ ਪੰਜਾਬੀ ਭਰਾ ਨੇ ਉਸ ਦੀ ਮਦਦ ਕੀਤੀ, ਉਸ ਦੇ ਰਹਿਣ ਦਾ ਪ੍ਰਬੰਧ ਕੀਤਾ, ਕੰਮ ਲੱਭ ਕੇ ਦਿੱਤਾ ਤੇ ਆਪਣੀ ਪਤਨੀ ਦੀ ਮਦਦ ਨਾਲ ਭਰਾ ਬਣ ਕੇ ਉਸ ਦਾ ਵਿਆਹ ਵੀ ਕੀਤਾ।
ਕਿਆ ਬਾਤ!
ਮੇਰੇ ਮਨ ਵਿੱਚ ਨਾਵਲ ਕਹਾਣੀਆਂ ਦੇ ਕਈ ਕਿਰਦਾਰ ਘੁੰਮ ਰਹੇ ਸਨ। ਵਿਦੇਸ਼ੀ ਧਰਤੀ ਤੇ ਸਫੈਦ ਹੋਏ ਖੂਨ ਦੀਆਂ ਕਈ ਖਬਰਾਂ ਯਾਦ ਆ ਰਹੀਆਂ ਸਨ। ਮਨ ਨੇ ਫੇਰ ਕਿਹਾ, ਮੇਰਾ ਭਰਾ ਤਾਂ ਮੈਨੂੰ ਚੰਗੀ ਤਰ੍ਹਾਂ ਜਾਣਦਾ ਹੈ, ਉਸਨੇ ਦੇਰ ਕਿਉਂ ਕੀਤੀ? ਉਹ ਪਹਿਲਾਂ ਕਿਉਂ ਨਹੀਂ ਆਇਆ? ਮੈਨੂੰ ਉਸ ਦੀ ਉਡੀਕ ਕਰਨੀ ਪੈ ਰਹੀ ਹੈ। ਚਾਹੀਦਾ ਤਾਂ ਇਹ ਸੀ ਕਿ ਉਹ ਮੇਰੀ ਉਡੀਕ ਕਰਦਾ।
ਉਸੇ ਸਮੇਂ ਮੇਰੀ ਕਜ਼ਨ ਦਾ ਫੋਨ ਆਇਆ, ਜੋ ਕਿ ਕੈਲਗਰੀ ਰਹਿੰਦੀ ਹੈ। ਉਸਨੇ ਮੈਨੂੰ ਇੱਕ ਫੋਨ ਨੰਬਰ ਭੇਜਿਆ ਤੇ ਕਿਹਾ, ਕੈਨੇਡਾ ਦੇ ਲੋਕਾਂ ਕੋਲ ਟਾਈਮ ਨਹੀਂ ਹੁੰਦਾ, ਨਾ ਹੀ ਇਹ ਲੋਕ ਰਿਸ਼ਤੇ ਨਾਤੇ ਮੰਨਦੇ ਨੇ। 15 ਦਿਨ ਤੋਂ ਵੱਧ ਤਾਂ ਕੋਈ ਕਿਸੇ ਨੂੰ ਆਪਣੇ ਕੋਲ ਰੱਖ ਵੀ ਨਹੀਂ ਸਕਦਾ। ਜੇ ਤੁਹਾਨੂੰ ਕਦੀ ਲੋੜ ਹੋਈ ਤਾਂ ਇਸ ਨੰਬਰ ਤੇ ਸੰਪਰਕ ਕਰ ਲੈਣਾ, ਇਹ ਵੀਰ ਜੀ ਜ਼ਰੂਰ ਮਦਦ ਕਰਨਗੇ। ਮੈਨੂੰ ਆਪਣੀ ਕਜ਼ਨ ਦੇ ਤਲਖ ਅਨੁਭਵ ਦਾ ਗਿਆਨ ਸੀ। ਉਸਨੇ ਰਿਸ਼ਤਿਆਂ ਦੇ ਝੂਠੇ ਆਪਣੇਪਨ ਦੀ ਬਜਾਏ ਯਥਾਰਥ ਦੇ ਤਿੱਖੇਪਨ ਨੂੰ ਅਪਣਾ ਲਿਆ ਸੀ। ਏਅਰਪੋਰਟ ਤੇ 10 ਮਿੰਟ ਦੇ ਇੰਤਜ਼ਾਰ ਦੌਰਾਨ ਮੇਰੇ ਜ਼ਿਹਨ ਵਿੱਚ ਹਜ਼ਾਰਾਂ ਹੀ ਖਿਆਲ ਆਏ ਤੇ ਗਏ। ਇੰਨੇ ਨੂੰ ਮੇਰਾ ਭਰਾ ਆ ਗਿਆ। ਬੜੇ ਸਨੇਹ ਨਾਲ ਮਿਲਿਆ। ਸਮਾਨ ਗੱਡੀ 'ਚ ਰੱਖ ਕੇ ਅਸੀਂ ਉੱਥੋਂ ਤੁਰ ਪਏ, ਪਰ ਉਸਦੇ ਚਿਹਰੇ ਤੇ ਉਦਾਸੀ ਸੀ। ਰਸਤੇ ਵਿੱਚ ਵੀ ਮੇਰਾ ਭਰਾ ਇੱਧਰ ਉੱਧਰ ਦੀ ਜਾਣਕਾਰੀ ਦੇ ਰਿਹਾ ਸੀ। ਮੇਰਾ ਮਨ ਆਪਣੇ ਹੀ ਵਲਵਲਿਆਂ ਵਿੱਚ ਉਲਝਿਆ ਹੋਇਆ ਸੀ। ਮੈਂ ਸੋਚ ਰਹੀ ਸੀ ਕਿ ਮੇਰੇ ਭਰਾ ਨੂੰ ਮੇਰੇ ਆਉਣ ਦੀ ਖੁਸ਼ੀ ਨਹੀਂ ਹੋਈ, ਉਹ ਇੰਨਾ ਉਦਾਸ ਕਿਉਂ ਹੈ? ਲੇਟ ਆਉਣ ਦੀ ਸੌਰੀ ਬੋਲਣ ਦੀ ਬਜਾਏ ਉਹ ਇੱਧਰ ਉੱਧਰ ਦੀਆਂ ਕਹਾਣੀਆਂ ਸੁਣਾ ਰਿਹਾ ਹੈ। ਫਿਰ ਮਨ ਨੂੰ ਸਮਝਾਇਆ, ਚੱਲ ਮਨਾ, ਕਿਹੜਾ ਨਿਤ ਨਿਤ ਆਉਣਾ, ਥੋੜੇ ਦਿਨਾਂ ਦੀ ਗੱਲ ਹੈ, ਸਾਲਾਂ ਦੀਆਂ ਦੂਰੀਆਂ ਆਪਣਾ ਅਸਰ ਤਾਂ ਦਿਖਾਉਣਗੀਆਂ ਹੀ। ਚੌਂਕ ਵਿੱਚ ਇੱਕਦਮ ਗੱਡੀ ਰੁਕੀ ਤਾਂ ਸੋਚਾਂ ਦੀ ਲੜੀ ਟੁੱਟ ਗਈ। ਮੇਰਾ ਭਰਾ ਦੱਸਣ ਲੱਗਿਆ, ਆਪਾਂ 10 ਮਿੰਟ 'ਚ ਘਰ ਪੁੱਜ ਜਾਵਾਂਗੇ, ਤੇ ਹਾਂ, ਮੈਂ ਤੁਹਾਨੂੰ ਇੱਕਦਮ ਦੱਸਿਆ ਨਹੀਂ, ਤੁਸੀਂ ਇੰਨੇ ਲੰਬੇ ਸਫ਼ਰ ਤੋਂ ਆਏ ਹੋ। ਕਹਿੰਦੇ ਕਹਿੰਦੇ ਉਹ ਚੁੱਪ ਕਰ ਗਿਆ। ਮੈਂ ਉਸਦੇ ਚਿਹਰੇ ਵੱਲ ਦੇਖਿਆ। ਬਚਪਨ 'ਚ ਮੇਰੀ ਗੁੱਤ ਖਿੱਚ ਕੇ, ਮੇਰੇ ਖਿਡੌਣੇ ਚੁੱਕ ਕੇ ਮੈਨੂੰ ਚਿੜਾਉਣ ਵਾਲਾ ਮੇਰਾ ਭਰਾ ਬੜਾ ਹੀ ਮੈਚੁਰ ਲੱਗਿਆ। ਬੜੀ ਮੁਸ਼ਕਲ ਨਾਲ ਉਹ ਬੋਲਿਆ, ਮੈਂ ਥੋੜਾ ਲੇਟ ਹੋ ਗਿਆ ਕਿਉਂਕਿ ਮੈਂ ਡੈਡੀ ਕੋਲ ਸੀ ਹਸਪਤਾਲ 'ਚ। ਡੈਡੀ ਸੀਰੀਅਸ ਨੇ। ਉਸ ਦਾ ਗੱਚ ਭਰ ਆਇਆ ਤੇ ਅੱਗੋਂ ਉਸ ਤੋਂ ਬੋਲਿਆ ਨਾ ਗਿਆ। ਜ਼ਿਹਨ ਵਿੱਚ ਫੈਲਿਆ ਭਰਮ ਜਾਲ ਇੱਕਦਮ ਟੁੱਟ ਗਿਆ। ਮੈਨੂੰ ਆਪਣੇ ਭਰਾ ਦੇ ਚਿਹਰੇ ਵਿੱਚ ਡੈਡੀ ਦੀ ਝਲਕ ਨਜ਼ਰ ਆ ਰਹੀ ਸੀ।
ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਇਹ ਫੇਰ ਨਾਟਕੀ ਅੰਦਾਜ਼ ਤੁਹਾਡਾ, ਤੁਹਾਡੀਆਂ ਕਹਾਣੀਆਂ ਦੇ ਵਿੱਚ ਵੀ ਨਾਟਕ ਨੇ। ਮਤਲਬ ਜੇ ਇਸ ਨੂੰ ਆਪਾਂ ਨਾਟਕ ਦੇ ਰੂਪ ਦੇ ਵਿੱਚ ਬਣਾਉਣਾ ਹੋਵੇ ਤਾਂ ਬੜਾ ਸੌਖਾ ਹੀ ਇਹ ਵੀ।
ਹਾਂਜੀ, ਇਸ ਹੁਣੀ ਕਹਾਣੀ ਹੈ ਤੇ ਜੇ ਸਿੰਪਲ ਸਟੇਜ ਤੇ ਇਹਨੂੰ ਪੇਸ਼ ਕਰਨਾ ਤੇ ਤਿੰਨ ਝਾਕੀਆਂ 'ਚ ਬਣਦੀ ਹੈ। ਪਹਿਲੀ ਝਾਕੀ ਏਅਰਪੋਰਟ ਦਾ ਅਸੀਂ ਸੀਨ ਦਿਖਾ ਸਕਦੇ ਹਾਂ, ਜਿੱਥੇ ਉਹ ਸਾਰੇ ਖਿਆਲ ਆ ਰਹੇ ਆ, ਤੇ ਦੂਸਰਾ ਹੈਗਾ ਕਿ ਅਸੀਂ ਰਸਤੇ ਦਾ ਕਿਸੇ ਜਗ੍ਹਾ ਰੁਕੇ ਹੋਏ ਉੱਥੋਂ ਦਾ, ਕਿ ਜਿੱਥੇ ਉਹ ਬ੍ਰਦਰ ਆਪਣੀਆਂ ਇੱਧਰ ਉੱਧਰ ਦੀਆਂ ਗੱਲਾਂ ਸੁਣਾ ਰਿਹਾ, ਟਾਲ ਮਟੋਲ ਕਰ ਰਿਹਾ ਹੈਗਾ, ਸੱਚ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਤੀਸਰੀ ਝਾਕੀ ਜਿਹੜੀ ਹੈਗੀ ਉਹ ਇੱਕਦਮ ਜਿਹੜੇ ਘਰ ਦੇ ਨਜ਼ਦੀਕ ਦੀ, ਜਿੱਥੇ ਜਿਹੜੀ ਅਸਲੀਅਤ ਹੈਗੀ ਉਹ ਸਾਹਮਣੇ ਆ ਜਾਂਦੀ ਹੈ। ਇਸ ਤਰ੍ਹਾਂ ਤਿੰਨ ਝਾਕੀਆਂ ਦੇ ਵਿੱਚ ਇਹ ਨਾਟਕ ਜਿਹੜਾ ਉਹ ਕੰਪਲੀਟ ਹੋ ਜਾਏਗਾ।
ਬਿਲਕੁਲ ਬਿਲਕੁਲ। ਔਰ ਤੁਸੀਂ ਸੋਹਣੀ ਤਕਰੀਬਨ ਇੱਥੋਂ ਦੀ ਮਾਨਸਿਕਤਾ ਨੂੰ ਬੜਾ ਸੋਹਣਾ ਉਹ ਕਰ ਦਿੱਤਾ ਇਹਦੇ ਵਿੱਚ। ਤੁਸੀਂ ਜਦੋਂ ਇੱਥੇ ਆਏ, ਕੈਨੇਡਾ ਆਏ, ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਜਾ ਕੇ ਆਏ ਹੋ ਤੁਸੀਂ?
ਮੈਂ BC ਸਾਰਾ ਦੇਖਿਆ ਤੇ ਵਿਨੀਪੈਗ।
ਵਿਨੀਪੈਗ। ਅੱਛਾ, ਮਾੜਾ ਵਿਨੀਪੈਗ ਦਾ ਤਜਰਬਾ ਦੱਸੋ, ਕਿੰਨਾ ਟਾਈਮ ਉੱਥੇ ਰਹੇ ਤੁਸੀਂ?
ਮੈਂ 1.5 ਮਹੀਨਾ ਵਿਨੀਪੈਗ ਰਹੀ।
ਵਿਨੀਪੈਗ ਰਹੇ। ਉੱਥੋਂ ਦੇ ਆਪਣੇ ਤੁਸੀਂ ਹੁਣ ਤਾਂ ਫਿਰ ਸਮਰ ਟਾਈਮ ਦੇ ਵਿੱਚ ਉੱਥੇ ਸੀਗੇ?
ਹਾਂਜੀ।
ਸਿਆਲਾਂ ਦੇ ਵਿੱਚ ਉੱਥੇ ਵਾਹਵਾ ਠੰਡ ਪੈਂਦੀ ਆ।
ਮੇਰਾ ਬ੍ਰਦਰ ਵੀ ਇਹੀ ਕਹਿ ਰਿਹਾ ਸੀ ਕਿ ਮੈਂ ਬਹੁਤ ਸੋਹਣੇ ਟਾਈਮ ਦੇ ਵਿੱਚ ਆਈ ਹਾਂ, ਬੜਾ ਹੀ ਮੈਨੂੰ ਤਾਂ ਵਿਨੀਪੈਗ ਬਹੁਤ ਖੂਬਸੂਰਤ ਲੱਗਿਆ।
ਸੁਹਾਵਣਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਾਂ ਉੱਥੇ ਸਾਡੇ ਨਾਲੋਂ ਵੀ ਜ਼ਿਆਦਾ ਗਰਮੀ ਹੁੰਦੀ ਹੈ, ਵੈਨਕੂਵਰ ਨਾਲੋਂ ਵੀ ਜ਼ਿਆਦਾ ਗਰਮੀ ਹੋ ਜਾਂਦੀ ਹੈ, ਪਰ ਸਿਆਲਾਂ ਦੇ ਵਿੱਚ ਉੱਥੇ ਸਨੋ ਬਹੁਤ ਪੈਂਦੀ ਆ। ਵਿਸ਼ੇਸ਼ ਤੌਰ ਤੇ ਟੋਰਾਂਟੋ ਵਾਲੀ ਸਾਈਡ ਤੇ ਵੀ ਸਨੋ ਪੈਂਦੀ ਆ। ਤੇ ਉੱਥੇ ਕੋਈ ਤੁਹਾਨੂੰ ਆਪਣੇ ਕੁਲੀਗਸ ਵਗੈਰਾ ਜਾਂ ਕੋਈ ਸਟੂਡੈਂਟਸ ਵਗੈਰਾ ਮਿਲੇ ਜਿਹੜੇ, ਜਾਂ ਕੋਈ ਰਿਸ਼ਤੇਦਾਰਾਂ ਦੇ ਵਿੱਚ ਹੀ ਸਮਾਂ ਗੁਜ਼ਾਰਿਆ?
ਨਹੀਂ, ਮੈਂ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੂੰ ਮਿਲੀ ਆ। ਮੇਰਾ ਬ੍ਰਦਰ ਜਿੱਥੇ ਰਹਿੰਦਾ ਹੈਗਾ, ਉੱਥੇ ਆਲੇ ਦੁਆਲੇ ਗੋਰੇ ਰਹਿੰਦੇ ਨੇ ਤੇ ਮੈਨੂੰ ਉਹਨਾਂ ਦਾ ਵੀ ਵਧੀਆ ਲੱਗਿਆ, ਉਹ ਐਕਸਪੀਰੀਅੰਸ ਵੱਖਰਾ ਜਿਹਾ ਸੀ। ਤੇ ਪੁਰਾਣੇ ਸਟੂਡੈਂਟ, ਗੁਰਦੁਆਰਾ ਸਾਹਿਬ ਗਏ, ਉੱਥੇ ਪੁਰਾਣੇ ਸਟੂਡੈਂਟ ਜਿਹੜੇ ਸੀਗੇ, ਚਾਰ ਪੰਜ ਸਟੂਡੈਂਟ ਵੀ ਮਿਲੇ, ਉਹ ਅਲੱਗ ਤਰ੍ਹਾਂ ਦਾ ਅਨੁਭਵ ਸੀ। ਤੇ ਜ਼ਿਆਦਾਤਰ ਜਿਹੜਾ ਹੈਗਾ ਸੀ, ਮੈਂ ਰੈੱਡ ਰਿਵਰ ਜਿਹੜਾ ਹੈਗਾ, ਮੈਨੂੰ ਉਹ ਬਹੁਤ ਪਸੰਦ ਆਇਆ। ਰੈੱਡ ਰਿਵਰ ਦੀ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਉਹਨਾਂ ਨੇ ਪਾਰਕ ਬਣਾਏ ਹੋਏ ਆ ਤੇ ਉਸ ਟਾਈਮ ਦੇ ਵਿੱਚ ਉੱਥੇ ਬਹੁਤ ਫੁੱਲ ਖਿੜੇ ਸੀ, ਤਰ੍ਹਾਂ ਤਰ੍ਹਾਂ ਦੀ ਜਿਹੜੀ ਵੈਰਾਈਟੀ ਸੀ।
Summer time.
ਤੇ ਉਹ ਅਸੀਂ ਮਤਲਬ ਜਿਹੜਾ ਉਹ ਟਾਈਮ ਸਪੈਂਡ ਕੀਤਾ ਹੈਗਾ ਬ੍ਰਦਰ ਦੇ ਨਾਲ ਵੀ ਤੇ ਜਿਹੜਾ ਮੇਰੇ ਕਜ਼ਨ ਇੱਥੇ ਹੈ ਤੇ ਉਹਨਾਂ ਦੀ ਫੈਮਿਲੀ ਨਾਲ ਵੀ, ਉਹ ਸਾਰਾ ਕੁਝ ਵਧੀਆ ਵਧੀਆ ਹੀ ਸੀ। ਮੇਰਾ ਜੋ ਵੀ ਐਕਸਪੀਰੀਅੰਸ ਹੋਇਆ ਕੈਨੇਡਾ ਦਾ, ਉਹ ਮੈਂ ਮਤਲਬ ਉਹਦੇ ਚੋਂ 100 ਚੋਂ 100 ਹੀ ਨੰਬਰ ਹਾਂਜੀ, ਬਿਲਕੁਲ।
Positive ਲੈ ਕੇ ਚੱਲੇ, positive ਲੈ ਕੇ ਚੱਲੇ।
ਔਰ ਸਭ ਤੋਂ ਖਾਸ ਕਰਕੇ ਜਿਹੜੀ ਮੈਨੂੰ ਇੱਥੋਂ ਦੀ ਪ੍ਰਕਿਰਤੀ ਹੈ, ਉਹ ਬਹੁਤ ਵਧੀਆ ਲੱਗੀ।
ਔਰ ਇੱਥੋਂ ਜਿਵੇਂ ਨਾ ਸਾਡਾ ਹੀ ਆਪਣਾ ਹੀ ਪੰਜਾਬ ਆ, ਉੱਥੇ ਜਾ ਕੇ ਅਸੀਂ ਮਹਿਸੂਸ ਕਰਦੇ ਹਾਂ, ਹੁਣ ਸ਼ਾਇਦ ਮੁਹਿੰਮ ਦੁਬਾਰਾ ਚੱਲੀ ਆ ਦੁਬਾਰਾ ਦਰਖਤ ਲਾਉਣ ਦੀ। ਇੱਕ ਟਾਈਮ ਦੇ ਉੱਤੇ ਤਾਂ ਅਸੀਂ ਨਾ ਜਿਹੜਾ ਪੰਜਾਬ ਸੀ ਦਰਖਤਾਂ ਤੋਂ ਖਾਲੀ ਕਰ ਦਿੱਤਾ ਸੀਗਾ। ਇੱਥੇ ਸਿਸਟਮ ਇਹ ਆ ਵੀ ਜਿਵੇਂ ਹੁਣ ਇੱਥੇ ਤੁਸੀਂ ਸਰੀ ਦੇ ਵਿੱਚ ਵੀ ਆਲੇ ਦੁਆਲੇ ਦੇਖੋਗੇ, ਕੁਝ ਏਰੀਆ ਦੇ ਵਿੱਚ ਜਿਹੜੇ ਦਰਖਤ ਨੇ ਉਹਨਾਂ ਨੂੰ ਕੋਈ ਟੱਚ ਨਹੀਂ ਕਰ ਸਕਦਾ। ਉਹਨਾਂ ਨੂੰ ਅਸੀਂ ਇਹ ਸਾਡੇ ਸਰੀ ਦੇ ਲੰਗਸ ਕਹਿੰਦੇ ਆ, ਫੇਫੜੇ ਕਹਿੰਦੇ ਆ। ਉਹ ਸਾਨੂੰ ਤਾਜ਼ੀ ਹਵਾ, ਇਹ ਹਵਾ ਨੂੰ ਕਲੀਨ ਰੱਖਦੇ ਆ। ਇਸ ਤਰ੍ਹਾਂ ਹੀ ਜਿਵੇਂ ਹੁਣ ਤੁਸੀਂ ਵਿਨੀਪੈਗ ਦੇ ਵਿੱਚ ਦੇਖਿਆ ਹੈਗਾ, ਇਸ ਕਮਿਊਨਿਟੀ ਨੇ, ਇਹਨਾਂ ਲੋਕਾਂ ਨੇ ਜਿਹੜੀ ਪ੍ਰਕਿਰਤੀ ਆ ਉਹਨੂੰ ਬਕਾਇਦਾ ਉਸ ਤਰ੍ਹਾਂ ਰੱਖਿਆ ਹੋਇਆ, ਸਾਂਭਿਆ ਹੋਇਆ ਹੈਗਾ। ਤੇ ਇਹ ਬਲਕਿ ਤੁਸੀਂ ਇਹ ਇੱਕ ਸਬਕ ਪੰਜਾਬ ਦੇ ਲਈ ਇਹ ਵੀ ਲੈ ਚੱਲੇ ਹੋ ਵੀ ਸਾਨੂੰ ਪ੍ਰਕਿਰਤੀ ਨੂੰ ਜਿੰਨਾ ਸਾਂਭੋਗੇ, ਪ੍ਰਕਿਰਤੀ ਉਨਾ ਹੀ ਉਦੋਂ ਵੱਧ ਸਾਨੂੰ ਸੰਭਾਲਦੀ ਆ, ਆਪਦੇ ਬੁੱਕਲ 'ਚ ਰੱਖਦੀ ਆ।
ਮੈਨੂੰ ਇਹ ਲੱਗਦਾ ਹੈਗਾ ਕਿ ਅਸਲ ਦੇ ਵਿੱਚ ਰੂਹ ਦੀ ਖੁਰਾਕ ਹੀ ਹੈ।
ਹਾਂ।
ਅਗਰ ਤੁਸੀਂ ਪ੍ਰਕਿਰਤੀ ਦੇ ਨਾਲ ਜੁੜਦੇ ਹੋ ਤੇ ਬਹੁਤ ਕੁਝ ਜਿਹੜਾ ਹੈਗਾ ਉਹ ਇਹੋ ਜਿਹਾ ਦੇ ਦਿੰਦੀ ਹੈਗੀ ਕਿ ਜਿਹਦਾ ਅਸੀਂ ਸੋਚ ਵੀ ਨਹੀਂ ਸਕਦੇ।
ਸੋਚ ਵੀ ਨਹੀਂ ਸਕਦੇ।
ਮੇਰਾ ਜਿੰਨਾ ਵੀ ਐਕਸਪੀਰੀਅੰਸ ਰਿਹਾ ਹੈਗਾ ਇੰਡੀਆ ਤੋਂ ਇੱਥੋਂ ਕੈਨੇਡਾ ਤੱਕ ਦਾ, ਉਹ ਸਾਰਾ ਹੀ ਜ਼ਬਰਦਸਤ ਹੈ।
ਹੂੰ। ਹੂੰ।
ਜਦੋਂ ਰਸਤੇ ਵਿੱਚ ਆ ਰਹੇ ਸੀ ਤੇ ਰਾਤ ਦਾ ਟਾਈਮ ਸੀ, ਇੱਕਦਮ ਆਵਾਜ਼ ਆਈ, ਵਾਓ!
ਹੂੰ। ਹੂੰ। ਹੂੰ।
ਦੇਖਿਆ ਤੇ ਉਸ ਦਿਨ ਪੂਰਨਮਾਸ਼ੀ ਸੀ ਤੇ ਚੰਦਰਮਾ ਬਹੁਤ ਨਜ਼ਦੀਕ ਨਜ਼ਰ ਆ ਰਿਹਾ ਸੀ, ਬਹੁਤ ਕਲੀਅਰ ਸੀ।
ਅੱਛਾ। ਮੈਂ ਦਿਖਾਇਆ। ਹੂੰ।
ਤੇ ਉਸ ਤੋਂ ਬਾਅਦ ਫਿਰ ਜਿਹੜਾ ਇੱਥੋਂ ਦਾ ਪੰਛੀਆਂ ਦਾ ਵੀ, ਪੰਜਾਬ ਦੇ ਵਿੱਚ ਅਸਲ ਵਿੱਚ ਇਹ ਬਹੁਤ ਸਾਰੇ ਜਿਹੜੇ ਪੁਰਾਣੇ ਬਜ਼ੁਰਗ ਮਿਲੇ ਆ ਜਿਨ੍ਹਾਂ ਨੂੰ ਮਤਲਬ 50-60 ਸਾਲ ਹੋ ਗਏ ਆ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਤਾਂ ਖੈਰ ਇਵੇਂ ਲੱਗਦਾ ਕਿ ਜੇ ਜਿਹਾ ਅਸੀਂ ਪੰਜਾਬ ਛੱਡ ਕੇ ਆਏ ਸੀ ਸ਼ਾਇਦ ਉਹੀ ਜਿਹਾ ਪੰਜਾਬ ਹੈ।
ਹੂੰ। ਹੂੰ। ਉਹ ਹੈ ਜਿਹਾ ਹੋਊਗਾ।
ਪੰਜਾਬ ਹੁਣ ਉਹ ਜਿਹਾ ਨਹੀਂ ਰਿਹਾ।
ਹੂੰ।
ਇੱਕ ਤਾਂ ਪੰਜਾਬ ਪੁਲਾਂ ਹੇਠ ਆ ਗਿਆ, ਜਿਹਦੇ ਕਰਕੇ ਆਲੇ ਦੁਆਲੇ ਜਿੰਨੇ ਪੁਰਾਣੇ ਸੀ ਪਿੱਪਲ ਹੈ, ਬੋਹੜ ਹੈ, ਨਿੰਮ, ਟਾਹਲੀ, ਇਹ ਸਾਰੇ ਵੱਢ ਦਿੱਤੇ ਗਏ।
ਹੂੰ।
ਉਹ ਪੁੱਟਣ ਦੇ ਨਾਲ ਜਿਹੜਾ ਹੈਗਾ ਉੱਤੇ ਤਪਸ਼ ਬਹੁਤ ਜ਼ਿਆਦਾ ਵੱਧ ਗਈ, ਗਰਮੀ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦੀ ਹੈ, ਪਾਣੀ ਦਾ ਜਿਹੜਾ ਪੱਧਰ ਹੈਗਾ ਬਹੁਤ ਨੀਵਾਂ ਚਲਾ ਗਿਆ ਹੈਗਾ।
ਹੂੰ। ਹੂੰ। ਹੂੰ।
ਤੇ ਫਿਰ ਹੈਗਾ ਕਿ ਲੋਕਾਂ ਨੇ ਘਰ ਉੱਥੇ ਬੜੇ ਸ਼ਾਨਦਾਰ ਬਣਾ ਲਏ ਆ, ਕੋਠੀਆਂ ਪਾਈਆਂ ਹੈਗੀਆਂ, ਪਿੰਡਾਂ ਦੇ ਵਿੱਚ ਵੀ ਬੜੀਆਂ ਸ਼ਾਨਦਾਰ ਕੋਠੀਆਂ ਪਾਈਆਂ ਨੇ, ਪਰ ਖਾਲੀ ਵੀ ਪਈਆਂ ਨੇ।
ਹੂੰ। ਪਰ ਖਾਲੀ ਪਈਆਂ।
ਪਰ ਇੱਕ ਚੱਕਰ ਇਹ ਹੈ ਕਿ ਪੱਥਰ ਬਹੁਤ ਲਾਇਆ ਹੈਗਾ, ਰਾਜਸਥਾਨ ਚੋਂ ਲਿਆ ਲਿਆ ਕੇ ਪੱਥਰ ਲਾ ਕੇ ਅਸੀਂ ਐ ਪੂਰੀਆਂ ਸ਼ਾਨਦਾਰ ਬਣਾਤੀਆਂ ਕੋਠੀਆਂ, ਪਰ ਪੇੜ ਪੌਦੇ ਜਿਹੜੇ ਆ ਉਹ ਨਹੀਂ ਲਾਏ, ਕਿਉਂਕਿ ਫਿਰ ਜੇ ਕੋਈ ਦਰਖਤ ਲਾਉਣੇ ਆ ਤਾਂ ਕੋਠੀ ਦਿਸੂਗੀ ਨਹੀਂ।
ਹਾਂ, ਦਿਖਦੀ ਨਹੀਂ ਹੈਗੀ।
ਇਸ ਕਰਕੇ ਉਹ ਕੋਠੀਆਂ ਨੇ ਪਰ ਉਦਾਸ ਨਜ਼ਰ ਆਉਂਦੀਆਂ ਨੇ, ਕਿਉਂਕਿ ਜਿੱਥੇ ਹਰਿਆਲੀ ਨਹੀਂ ਹੈ ਉੱਥੇ ਉਦਾਸੀ ਹੀ ਉਦਾਸੀ ਹੁੰਦੀ ਹੈ।
ਹੂੰ।
ਫਿਰ ਹੈਗਾ ਉੱਥੇ ਦੇਸੀ ਚਿੜੀਆਂ ਨਜ਼ਰ ਨਹੀਂ ਆਉਂਦੀਆਂ ਤੇ ਇੱਥੇ ਕੈਨੇਡਾ ਦੇ ਵਿੱਚ ਝੁੰਡਾਂ ਦੇ ਝੁੰਡ ਨਜ਼ਰ ਆਉਂਦੇ ਨੇ।
ਹੂੰ, ਇੱਥੇ ਜਿਹੜੇ ਚਿੜੀਆਂ ਦੇ, ਹਾਂਜੀ।
ਔਰ ਮਤਲਬ ਜਿਹੜਾ ਇਸ ਤਰ੍ਹਾਂ ਦਾ ਅਨੁਭਵ ਹੈਗਾ ਉਹ ਮੈਨੂੰ ਮੇਰੇ ਦਿਲ ਦੇ ਬਹੁਤ ਕਰੀਬ ਹੈ ਤੇ ਮੈਨੂੰ ਬਹੁਤ ਪ੍ਰਭਾਵਿਤ ਕਰਦਾ ਹੈ।
ਹੂੰ। ਹਾਂ। ਖਾਸ ਤੌਰ ਤੇ ਜਿਹੜਾ ਬੰਦਾ ਆਰਟ ਨਾਲ ਸੰਬੰਧਿਤ ਆ, ਜਿਹੜਾ ਕਲਾਕਾਰ ਵਿਅਕਤੀ ਹੁੰਦਾ ਨਾ, ਕਲਾਕਾਰ ਹੁੰਦਾ ਹੀ ਕੁਦਰਤ ਦੇ ਨੇੜੇ ਆ। ਕਲਾ ਹੈ ਹੀ ਅਸਲ 'ਚ ਕੁਦਰਤ ਹੈਗੀ ਆ। ਕੁਦਰਤ ਆਪਣੇ ਆਪ ਜਦੋਂ ਤੁਹਾਡੇ ਅੰਦਰ ਵਸਦੀ ਆ ਨਾ, ਪ੍ਰਕਿਰਤੀ, ਰੱਬ ਜੋ ਆਉਂਦਾ ਹੈਗਾ, ਉਹਦੇ ਵਿੱਚੋਂ ਹੀ ਕਲਾ ਉਪਜਦੀ ਹੈਗੀ ਆ। ਤੁਸੀਂ ਸ਼ਾਇਦ ਕਲਾਕਾਰ ਹੋਣ ਕਰਕੇ ਇਸ ਚੀਜ਼ ਨੂੰ ਬਹੁਤ ਆਪਣੇ ਨੇੜੇ ਮਹਿਸੂਸ ਕੀਤਾ ਹੈਗਾ। ਤੇ ਉਹਦੇ ਨਾਲ ਨਾਲ ਹੁਣ ਸਾਡਾ ਵੈਨਕੂਵਰ ਏਰੀਏ 'ਚ ਵੀ ਆਏ, ਇਹ ਬਾਕੀ ਸਾਰੇ ਕੁਛ ਤੋਂ ਬਿਨਾਂ ਤੁਸੀਂ ਕੋਈ ਸਾਹਿਤਕ ਸੰਮੇਲਨਾਂ ਦੇ ਵਿੱਚ ਲੇਖਕਾਂ ਨੂੰ ਮਿਲੇ ਜਾਂ ਉਹਨਾਂ ਵਿੱਚ ਹਿੱਸਾ ਲਿਆ, ਉਹਦੇ ਬਾਰੇ ਆਪਣਾ ਕੋਈ ਪ੍ਰਤੀਕਰਮ?
ਜਿਹੜਾ ਮੈਂ ਇੱਥੋਂ ਦੇ ਪੰਜਾਬੀ ਲੇਖਕਾਂ ਦਾ ਦੇਖਿਆ,
ਹੂੰ ਹੂੰ
ਉਹ ਅਨੁਭਵ ਵੀ ਮਤਲਬ ਵੱਖਰਾ ਹੈਗਾ, ਹੈ ਤਾਂ ਬਹੁਤ ਵਧੀਆ, ਜਿਹਦੇ ਵਿੱਚ ਉਹ ਆਪਣਾ ਆਪਣਾ ਜੋ ਵੀ ਯੋਗਦਾਨ ਪਾ ਰਹੇ ਨੇ ਉਹਦੇ ਵਿੱਚ।
ਹੂੰ ਹੂੰ
ਪਰ ਮੈਂ ਇੱਕ ਚੀਜ਼ ਦੇਖੀ ਆ, ਕਿਤਾਬਾਂ ਜਿਹੜੀਆਂ ਮੈਂ ਪੜ੍ਹੀਆਂ ਨੇ, 12-13 ਕਿਤਾਬਾਂ ਇੱਥੋਂ ਪੜ੍ਹਨ ਦਾ ਮੌਕਾ ਵੀ ਮਿਲਿਆ,
ਹੂੰ ਹੂੰ ਹੂੰ
ਜ਼ਿਆਦਾਤਰ ਜਿਹੜੇ ਸ਼ਬਦਾਵਲੀ ਆ, ਉਸ ਤੇ ਇੱਥੋਂ ਦਾ ਅਸਰ ਜਿਹੜਾ ਇੰਗਲਿਸ਼ ਦਾ ਅਸਰ ਹੋ ਚੁੱਕਿਆ ਹੈਗਾ। ਜਦੋਂ ਅਸੀਂ ਅੰਗਰੇਜ਼ੀ ਨੂੰ ਪੰਜਾਬੀ ਦੇ ਵਿੱਚ ਕਨਵਰਟ, ਮਤਲਬ ਉਸੇ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਹਦੇ ਵਿੱਚ ਜ਼ਰੂਰ ਥੋੜ੍ਹਾ ਜਿਹਾ ਉਹ ਜਿਹੜਾ ਫਰਕ ਪੈਂਦਾ ਹੈਗਾ। ਜਾਂ ਅਸੀਂ ਪੰਜਾਬੀ ਨੂੰ ਅੰਗਰੇਜ਼ੀ 'ਚ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਜਿਹੜਾ ਥੋੜ੍ਹਾ ਜਿਹਾ ਗੈਪ ਰਹਿ ਜਾਂਦਾ ਹੈਗਾ। ਬਾਕੀ ਜਿਹੜਾ ਹੈਗਾ ਉਹ ਸਭ ਠੀਕ ਹੈ, ਅਹਿਸਾਸ ਸੇਮ ਹੀ ਆ। ਉਹ ਹੱਦਾਂ ਦੇ ਆਰ-ਪਾਰ ਜਿੱਦਾਂ ਦੇ ਵੀ ਹੋਣ, ਉਹ ਉਵੇਂ ਦੇ ਉਵੇਂ ਹੀ ਨੇ। ਬਲਕਿ ਮੈਨੂੰ ਤਾਂ ਇਹ ਲੱਗਦਾ ਹੈਗਾ ਕਿ ਇੱਥੋਂ ਜਿਹੜੀ ਭਾਈਚਾਰਕ ਸਾਂਝ ਹੈਗੀ, ਉਹ ਸਗੋਂ ਦੀ ਜ਼ਿਆਦਾ ਮਜ਼ਬੂਤ ਹੋਈ ਹੈ ਪੰਜਾਬ ਦੇ ਨਾਲੋਂ, ਕਿਉਂਕਿ ਪੰਜਾਬ ਦੇ ਵਿੱਚ ਓਨੇ ਰਿਸ਼ਤੇ ਹੁਣ ਰਹੇ ਹੀ ਨਹੀਂਗੇ, ਬਹੁਤ ਸਾਰੇ ਤਾਂ ਬਾਹਰ ਆ ਚੁੱਕੇ ਨੇ। ਉੱਥੇ ਅੱਧ ਪਚੱਧੇ ਪਰਿਵਾਰ ਉੱਥੇ ਆ, ਅੱਧ ਪਚੱਧੇ ਪਰਿਵਾਰ ਬਾਹਰ ਹੈਗੇ। ਹੁਣ ਜੇ ਅਸੀਂ ਨਾਨਕਿਆਂ ਦੀ ਗੱਲ ਕਰੀਏ ਤੇ ਨਾਨਕਿਆਂ ਦੀ ਜੋ ਮਜ਼ਬੂਤੀ ਹੈਗੀ, ਉਹ ਮੈਥੋਂ ਵੱਧ ਕੌਣ ਜਾਣਦਾ? ਮੇਰੇ ਨਾਨਕੇ ਸਰੀ ਨੇ।
ਬੱਲੇ, ਹਾਂਜੀ ਹਾਂਜੀ।
ਔਰ ਉਹ ਉਸੇ ਤਰ੍ਹਾਂ ਹੀ ਮਿਲੇ ਨੇ ਜਿਵੇਂ ਪੰਜਾਬ ਦੇ ਵਿੱਚ ਕੋਈ ਆਪਣੇ ਨਾਨਕੇ ਘਰ ਜਾਂਦਾ ਹੈਗਾ ਜਾਂ ਦੋਹਤਾ ਦੋਹਤੀ ਦਾ ਸਵਾਗਤ ਹੁੰਦਾ ਹੈਗਾ, ਉਹ ਇੱਥੇ ਆ। ਉਸੇ ਤਰ੍ਹਾਂ ਉਹ ਮੇਰੇ ਮੰਮੀ ਲਈ ਸੰਧਾਰਾ ਦੀਵਾਲੀ ਤੇ ਮਤਲਬ ਉਹ ਪਹੁੰਚਿਆ। ਉਧਰੋਂ ਮੇਰੀ ਭਾਬੀ ਦੇ ਪੇਕੇ ਜਿਹੜੇ ਨੇ ਇੱਥੇ ਨੇ, ਉਧਰੋਂ ਉਹਨਾਂ ਦਾ ਵੀ ਪਹੁੰਚਿਆ। ਮਤਲਬ ਇਹ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਬਹੁਤ ਵੱਡੀ ਖੁਸ਼ੀ ਦੇ ਦਿੰਦੀਆਂ ਨੇ ਕਿ ਤੁਹਾਡੀ ਇੰਪੋਰਟੈਂਸ ਹੈ।
ਉੱਥੇ ਜਿਹੜੀਆਂ ਚੀਜ਼ਾਂ ਨੂੰ ਲੋਕ ਭੁੱਲਦੇ ਜਾਂਦੇ ਆ, ਇੱਥੇ ਉਹ ਲੋਕਾਂ ਨੇ ਉਹ ਬਰਕਰਾਰ ਰੱਖੀਆਂ ਹੋਈਆਂ ਨੇ। ਕਈ ਵਾਰ ਤੁਸੀਂ ਕਿਸੇ ਜਗ੍ਹਾ ਤੋਂ ਦੂਰ ਜਾ ਕੇ ਉਹਦੇ ਬਾਹਲਾ ਨੇੜੇ ਹੋ ਜਾਂਦੇ ਹੋ।
ਹਾਂਜੀ।
ਮੇਰੇ ਖਿਆਲ ਸ਼ਾਇਦ ਇਸ ਕਰਕੇ ਅਸੀਂ ਲੋਕ ਜਿਹੜੇ ਉਹ ਧਰਤੀ ਤੋਂ ਪਰੇ ਆ ਚੁੱਕੇ ਹਾਂ, ਸ਼ਾਇਦ ਅਸੀਂ ਉਹਨਾਂ ਰਹੁ ਰੀਤਾਂ ਨੂੰ ਅਪਣਾ ਕੇ ਇਹ ਦਿਖਾਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਭਾਈ ਤੇਰੇ ਹੈਗੇ ਹਾਂ।
ਹਾਂਜੀ।
ਅੱਜ ਵੀ ਤੇਰੇ ਹੈਗੇ ਹਾਂ। ਸ਼ਾਇਦ ਇਸ ਕਰਕੇ। ਔਰ ਫਿਰ ਇੱਥੇ ਤੁਸੀਂ ਹੁਣ ਆ ਕੇ ਕੋਈ ਵਿਆਹ ਸ਼ਾਦੀ ਅਟੈਂਡ ਕਰੀ?
ਹਾਂਜੀ, ਬਿਲਕੁਲ। ਮੈਂ ਤਕਰੀਬਨ ਹਰ ਤਰ੍ਹਾਂ ਦਾ ਜਿਹੜਾ ਹੈਗਾ, ਛੋਟੇ ਛੋਟੇ ਤਰ੍ਹਾਂ ਨਾਲ ਵੀ ਹਰ ਤਰ੍ਹਾਂ ਦਾ ਪਹਿਲੂ ਜਿਹੜਾ ਹੈਗਾ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਮੈਰਿਜ ਤੇ ਵੀ ਗਏ ਸੀ। ਮੈਰਿਜ ਦਾ ਕੀ ਰਿਹਾ ਕਿ ਉੱਥੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ, ਉਹ ਤਕਰੀਬਨ ਅੰਗਰੇਜ਼ੀ ਕਲਚਰ ਵਿੱਚ ਢਲ ਚੁੱਕੇ ਆ, ਬੜੇ ਮਜ਼ੇ ਕਰ ਰਹੇ ਆ, ਖੁਸ਼ ਨੇ, ਉਹਨਾਂ ਦਾ ਆਪਣਾ ਸਟਾਈਲ ਹੈ ਤੇ ਉਹਨਾਂ ਦੇ ਪੇਰੈਂਟਸ ਜਿਹੜੇ ਇੱਕ ਸਾਈਡ ਤੇ ਬੈਠੇ ਉਹ ਵੀ ਇੰਜੋਏ ਕਰ ਰਹੇ ਆ, ਉਹਨਾਂ ਦਾ ਆਪਣਾ ਸਟਾਈਲ ਹੈ। ਤੇ ਮੇਰੇ ਬ੍ਰਦਰ ਨੇ ਜਿਵੇਂ ਗੱਲ ਕੀਤੀ, ਕਹਿੰਦੇ ਕਿ ਇਹ ਜਿਹੜੇ ਇੰਨੇ ਖੁਸ਼ ਨੇ ਬੱਚੇ, ਅਸਲ ਵਿੱਚ ਇਹ ਸਟਰਗਲ ਨਹੀਂ ਕੀਤਾ, ਇਹਨਾਂ ਦੇ ਹਿੱਸੇ ਸਿਰਫ ਖੁਸ਼ੀਆਂ ਆਈਆਂ ਨੇ, ਬਣਿਆ ਬਣਾਇਆ ਮਿਲ ਗਿਆ। ਜਿਹੜੇ ਸਟਰਗਲ ਕਰਨ ਵਾਲੇ ਨੇ ਨਾ, ਉਹ ਆਹ ਪੀੜ੍ਹੀ ਹੈ।
ਪਹਿਲੀ ਜਨਰੇਸ਼ਨ ਆ ਜਿਹੜੀ
ਉਹਨਾਂ ਨੇ ਬੜੀ ਸਖਤ ਮਿਹਨਤ ਕੀਤੀ ਤੇ ਉਹਨਾਂ ਦੀ ਮਿਹਨਤ ਦਾ ਫਲ ਜਿਹੜਾ ਉਹਨਾਂ ਦੇ ਹੁਣ ਬੱਚੇ ਜਿਹੜੇ ਆ ਉਹ ਲੈ ਰਹੇ ਨੇ।
ਔਰ ਜ਼ਿਆਦਾ ਤੀਸਰੀ ਜਿਹੜੀ ਸੈਕੰਡ ਜਨਰੇਸ਼ਨ ਵੀ ਆ ਨਾ, ਮੈਂ ਇਹ ਸਮਝਦਾ ਵੀ ਪਹਿਲੀ ਜਨਰੇਸ਼ਨ ਤਾਂ ਇੱਕ ਤਰ੍ਹਾਂ ਨਾਲ ਘੋੜਾ ਹੁੰਦੀ ਆ, ਖੋਤੇ ਵਾਲਾ ਕੰਮ, ਅਸੀਂ ਆਉਂਦੇ ਆ, ਖੋਤੇ ਉਹ ਕਰਦੇ ਆ, ਬਾਕੀ ਬਾਹਰ ਉੱਥੋਂ ਲਿਆਉਣੇ ਵੀ ਹੁੰਦੇ ਆ ਬੰਦੇ, ਜਾਂ ਉਹਨਾਂ ਦੀ ਮਦਦ ਵੀ ਕਰਨੀ ਹੁੰਦੀ ਆ, ਜਾਂ ਪਿੱਛੇ ਪਰਿਵਾਰ ਨੂੰ ਸੈੱਟ ਕਰਨਾ। ਉਸ ਤੋਂ ਬਾਅਦ ਜਿਹੜੀ ਦੂਸਰੀ ਜਨਰੇਸ਼ਨ ਹੁੰਦੀ ਆ ਨਾ, ਉਹ ਕੀ ਉਹਨਾਂ ਨਾਲ ਹੁੰਦਾ ਹੈਗਾ, ਉਹ ਘਰ ਤਾਂ ਪੰਜਾਬ 'ਚ ਵਸ ਰਹੇ ਨੇ, ਜਦੋਂ ਸਕੂਲ ਜਾਂਦੇ ਆ ਉੱਥੇ ਕੈਨੇਡਾ 'ਚ ਨੇ, ਉਹ ਘਰ ਵਾਲੇ ਚਾਹੁੰਦੇ ਆ ਵੀ ਉਹ ਪੰਜਾਬ ਵਾਂਗੂ ਰਹਿਣ, ਕੈਨੇਡਾ 'ਚ ਉਹ ਰਹਿਣਾ ਚਾਹੁੰਦੇ ਆ ਕੈਨੇਡਾ ਵਾਂਗੂ। ਉਹ ਕਈ ਤਾਂ ਬੱਚੇ ਐਸੇ ਵੀ ਨੇ ਵੀ ਜਿਨ੍ਹਾਂ ਦੇ ਨਾ ਡਰੈਸਸ ਵਗੈਰਾ ਸਕੂਲ ਲੋਕਰਾਂ 'ਚ, ਕਾਲਜਾਂ 'ਚ ਰੱਖੀਆਂ ਹੁੰਦੀਆਂ ਸੀ, ਘਰੋਂ ਘਰਦਿਆਂ ਦੇ ਮੁਤਾਬਕ ਕੱਪੜੇ ਪਾ ਕੇ ਜਾਂਦੇ, ਉੱਥੇ ਜਾ ਕੇ ਚੇਂਜ ਕਰਕੇ ਉੱਥੋਂ ਦੇ ਮੁਤਾਬਕ। ਸੋ ਸੈਕੰਡ ਜਨਰੇਸ਼ਨ ਵੀ ਕਾਫੀ ਸਟਰਗਲ ਦੇ ਵਿੱਚ ਰਹੀ ਆ। ਜਿਹੜੀ ਤੀਜੀ ਜਨਰੇਸ਼ਨ ਜਦੋਂ ਆਉਂਦੀ ਆ, ਉਹਨਾਂ ਨੂੰ ਫਿਰ ਦੂਜੀ ਜਨਰੇਸ਼ਨ ਪੂਰੀ ਖੁੱਲ੍ਹ ਦੇ ਦਿੰਦੀ ਹੈਗੀ ਆ। ਸੋ ਇਹ ਤੇ ਅੱਛਾ, ਇੱਕ ਮੈਂ ਜਿਹੜਾ ਤੁਹਾਡੇ ਨਾਲ ਸਾਹਮਣੇ ਗੱਲ ਲਿਆਉਣੀ ਚਾਹੁੰਦਾ ਉਹ ਇਹ ਆ, ਪੰਜਾਬ 'ਚ ਅੱਜ ਕੱਲ੍ਹ ਵਿਆਹ ਡਰਾਮਾ ਹੋ ਗਿਆ।
ਹਾਂਜੀ।
ਵਿਆਹ ਕਰਨ ਲਈ ਸਿਰਫ ਗਿਣਤੀ ਦੇ ਬੰਦੇ, ਮਾਮੇ, ਦਾਦੇ, ਚਾਚੇ, ਨਾਨਕੇ, ਜਿਹੜੇ ਲੋੜ ਵਾਲੇ ਬੰਦੇ ਹੀ ਜਾਂਦੇ ਆ। ਉਸ ਤੋਂ ਬਿਨਾਂ ਇੱਕ ਵੱਡੀ ਪਾਰਟੀ ਹੁੰਦੀ ਆ ਹਾਲ ਦੇ ਵਿੱਚ, ਉੱਥੇ ਦਾਰੂ ਤੋਂ ਲੈ ਕੇ ਸਭ ਕੁਛ ਕੁੜੀ ਵਾਲਿਆਂ ਦਾ ਖਰਚਾ ਹੁੰਦਾ ਹੈਗਾ। ਇੱਥੇ ਜਿਹੜਾ ਵਿਆਹ, ਵਿਸ਼ੇਸ਼ ਤੌਰ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਵਿਆਹ, ਉਹ ਦੇਖ ਕੇ ਤੁਹਾਨੂੰ ਕਿਵੇਂ ਮਹਿਸੂਸ ਹੋਇਆ ਵੀ ਸਾਰੇ ਲੋਕ ਗੁਰਦੁਆਰੇ ਆਏ ਨੇ, ਬਾਅਦ ਦੇ ਵਿੱਚ ਇੱਕ ਗੁਰਦੁਆਰੇ ਦਾ ਲੰਗਰ ਛਕਾਇਆ ਜਾ ਰਿਹਾ ਹੈਗਾ, ਇਹਦੇ ਬਾਰੇ ਆਪਣਾ ਤਜਰਬਾ।
ਇੱਥੋਂ ਦਾ ਮੈਨੂੰ ਇੱਥੇ ਵਧੀਆ ਲੱਗਿਆ। ਮੈਨੂੰ ਲੱਗਿਆ ਕਿ ਇਹ ਪੰਜਾਬੀ ਲੋਕਾਂ ਨੇ ਆਪਦਾ ਉਹ ਪੰਜਾਬੀ ਸੱਭਿਆਚਾਰ ਜਿਹੜਾ ਨਾ ਉਹਨੂੰ ਸੰਭਾਲਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ। ਇੱਥੇ ਮੈਂ 13ਵੇਂ ਤੇ ਵੀ ਗਈ ਹਾਂ। ਇੱਕ ਮੇਰੀ ਭਾਬੀ ਜੀ ਦੇ ਰਿਸ਼ਤੇਦਾਰੀ ਚ ਸੀ, ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਤੇ ਉਹਨਾਂ ਦੇ ਬੇਟਾ ਹੋਇਆ ਸੀ ਤੇ 13ਵਾਂ ਜਿਹੜਾ ਹੈਗਾ ਉਸ ਤੇ ਬੁਲਾਇਆ ਤੇ ਸਾਰੇ ਰਿਸ਼ਤੇਦਾਰ ਆਏ ਹੋਏ ਸੀ।
ਅੱਛਾ। ਹੂੰ ਹੂੰ ਹੂੰ
ਮਤਲਬ ਮੈਂ ਇਹ ਦੇਖਿਆ ਕਿ ਜਿਹੜੀਆਂ ਉੱਥੇ ਜੋ ਹੋਰ ਤਰ੍ਹਾਂ ਦਾ ਹੋ ਰਿਹਾ ਹੈਗਾ ਮਾਹੌਲ, ਉਹ ਇੱਥੇ ਪੂਰੀ ਤਰ੍ਹਾਂ ਬਰਕਰਾਰ ਰੱਖਿਆ ਜਾ ਰਿਹਾ।
ਹੂੰ ਹੂੰ ਹੂੰ
ਗੁਰਪੁਰਬ ਤੇ ਗਏ ਆ, ਇੰਨਾ ਜ਼ਿਆਦਾ ਮਤਲਬ ਸੰਗਤ ਸੀ।
ਹੂੰ
ਔਰ ਮੈਂ ਅਲੱਗ-ਅਲੱਗ ਗੁਰਦੁਆਰਿਆਂ 'ਚ ਮਤਲਬ ਮੇਰੇ ਜ਼ਿਆਦਾਤਰ ਇਸ ਟਾਈਮ ਪੀਰੀਅਡ 'ਚ ਹੀ ਫੰਕਸ਼ਨ ਆਏ ਆ ਇੱਥੇ, ਔਰ ਮੈਂ ਉਹ ਸਾਰੇ ਫੰਕਸ਼ਨ ਜਿਹੜੇ ਅਟੈਂਡ ਕੀਤੇ ਨੇ।
ਹੂੰ ਹੂੰ
ਤੇ ਬ੍ਰਦਰ ਦੀ ਵੀ ਕੋਸ਼ਿਸ਼ ਰਹੀ ਹੈ ਕਿ ਜਿੰਨਾ ਵੀ ਟਾਈਮ ਹੈਗਾ ਉਹ ਉਸ 'ਚ ਵੱਧ ਤੋਂ ਵੱਧ ਜਿਹੜਾ ਹੈਗਾ ਇਹ ਕੁਛ ਦੇਖ ਸਕੇ, ਇੰਜੋਏ ਕਰ ਸਕੇ, ਜਾਂ ਫਿਰ ਉਹ ਬ੍ਰਦਰ ਨੂੰ ਵੀ ਪਤਾ ਹੈਗਾ ਮੇਰਾ ਜਿਹੜਾ ਮਾਈਂਡ ਹੈਗਾ ਉਹ ਹੋਰ ਤਰ੍ਹਾਂ ਦਾ ਹੈਗਾ, ਤੇ ਉਹਨੇ ਕੋਸ਼ਿਸ਼ ਕੀਤੀ ਹੈਗੀ ਕਿ ਕੱਲ੍ਹ ਨੂੰ ਇਹਦਾ ਮੂਡ ਬਣ ਜੇ ਕੁਛ ਲਿਖਣ ਦਾ ਤੇ ਇਹ ਨਾ ਹੋਵੇ ਕੋਈ ਪੱਖ ਰਹਿ ਜਾਵੇ।
ਹੂੰ। ਤੁਹਾਡਾ ਆਪਦਾ ਸੁਭਾਅ। ਹੂੰ ਹੂੰ ਹੂੰ
ਇਸ ਤਰ੍ਹਾਂ ਹਰ ਜਗ੍ਹਾ ਤੇ, ਚਾਹੇ ਉਹ ਵਿਨੀਪੈਗ ਵਾਲਾ ਵੱਡਾ ਬ੍ਰਦਰ ਸੀ ਉਸ ਦੀ, ਜਾਂ ਫਿਰ ਇੱਥੋਂ ਵਾਲਾ ਬ੍ਰਦਰ ਹੈਗਾ ਐਬਸਫੋਰਡ ਵਾਲਾ ਇਸ ਦੀ, ਤੇ ਇਨ ਸਭ ਦੀ ਕੋਸ਼ਿਸ਼ ਰਹੀ ਆ।
ਹੂੰ ਹੂੰ।
ਹੁਣ ਅਸੀਂ ਚਾਰ, ਦੋ ਭਰਾ ਮੇਰੇ ਇੱਥੇ ਨੇ, ਮੇਰੀ ਸਿਸਟਰ ਤੇ ਮੈਂ, ਅਸੀਂ ਦੋਨੋਂ ਇੰਡੀਆ ਰਹਿੰਦੇ ਹਾਂ, ਪੰਜਾਬ।
ਕਿੰਨੇ ਭੈਣ ਭਰਾ ਤੁਸੀਂ? ਹਾਂ, ਦੋ ਦੋ ਭੈਣਾਂ, ਦੋ ਭਰਾ।
ਹਾਂਜੀ।
ਹਾਂ, ਭੈਣਾਂ ਇੰਡੀਆ?
ਹਾਂਜੀ।
ਹਾਂਜੀ, ਉਹ ਭੈਣ ਜੀ ਕੀ ਕਰਦੇ ਆ?
ਉਹਨਾਂ ਦਾ ਨਰਸਿੰਗ ਕਾਲਜ ਹੈ।
ਨਰਸਿੰਗ ਕਾਲਜ, ਅੱਛਾ ਅੱਛਾ। ਤੇ ਤੁਸੀਂ ਮੈਨੂੰ ਕਈ ਵਾਰ ਅਸੀਂ we take it for granted, ਇੱਥੇ ਰਹਿੰਦੇ ਆ, ਲੰਬਾ ਟਾਈਮ ਹੋ ਗਿਆ, ਤੇ ਮੈਨੂੰ ਚੰਗਾ ਲੱਗਿਆ ਤੁਹਾਡਾ ਜਿਹੜਾ ਤੁਸੀਂ ਇੱਥੋਂ ਦਾ ਵਿਸ਼ਲੇਸ਼ਣ, ਔਰ ਤੁਸੀਂ ਜਦੋਂ ਹੁਣ ਉੱਥੇ ਵਾਪਸ ਜਾਣਾ ਹੈਗਾ, ਮੇਰਾ ਖਿਆਲ ਹੋਪਫੁਲੀ ਤੁਸੀਂ ਚੰਗੀਆਂ ਗੱਲਾਂ ਲੈ ਕੇ ਵਾਪਸ ਜਾ ਰਹੇ ਹੋ, ਸ਼ਾਇਦ ਸਟੂਡੈਂਟਸ ਨੂੰ ਵੀ ਇੱਥੋਂ ਬਾਰੇ ਦੱਸੋਗੇ। ਤੇ ਸਭ ਤੋਂ ਵੱਡੀ ਗੱਲ ਇਹ ਵੀ ਕੁਛ ਨਾ ਕੁਛ ਮੇਰੇ ਖਿਆਲ ਨਾਲ ਲਿਖਤਾਂ ਵੀ ਤਿਆਰ ਹੋਣਗੀਆਂ ਤੁਹਾਡੀਆਂ ਇੱਥੋਂ ਦੇ ਤਜਰਬੇ ਦੇ ਵਿੱਚੋਂ।
ਹਾਂਜੀ।
ਕੀ ਤੁਸੀਂ ਅਮੀਰ ਹੋ ਕੇ ਚੱਲੇ? ਥੋੜ੍ਹੇ ਸ਼ਬਦਾਂ ਦੇ ਵਿੱਚ ਇੱਕ ਤੁਸੀਂ ਜਦੋਂ ਇੱਥੇ ਧਰਤੀ ਤੇ ਉਤਰੇ ਹੋ ਤੇ ਹੁਣ ਜਦੋਂ ਤੁਸੀਂ ਵਾਪਸ ਜਾਣਾ, ਤੁਹਾਡਾ ਮਨ ਕਿੰਨਾ ਕੁ ਅਮੀਰ ਬਣ ਚੁੱਕਿਆ?
ਬਹੁਤ ਜ਼ਿਆਦਾ। ਮੈਨੂੰ ਲੱਗਦਾ ਹੈ ਨਾ ਪਿਛਲੇ ਕੁਝ ਟਾਈਮ ਦੇ ਵਿੱਚ ਕੁਝ ਹੈਲਥ ਪੱਖ ਤੋਂ, ਕੁਝ ਫੈਮਿਲੀ ਪੱਖ ਤੋਂ, ਕੁਝ ਉੱਥੋਂ ਦਾ ਮਾਹੌਲ ਦਾ ਲਾ ਲਓ ਕਿ ਸਟ੍ਰੈਸ ਸੀ ਜਾਂ ਜਿੱਦਾਂ ਵੀ ਸੀ ਜਾਂ ਮੰਮੀ ਡੈਡੀ ਦੀ ਟੈਨਸ਼ਨ ਸੀ, ਇੱਥੇ ਆ ਕੇ ਐਂ ਲੱਗਿਆ ਕਿ ਜਿਹੜੀ ਰੂਹ ਹੈਗੀ ਨਾ, ਉਹ ਹੀਲ ਹੋ ਗਈ ਆ।
ਬਹੁਤ ਵਧੀਆ। ਔਰ ਤੁਸੀਂ ਹੁਣ ਜਦੋਂ ਉੱਥੇ ਬੈਠੇ ਭੈਣ ਭਰਾਵਾਂ ਨੂੰ ਯਾਦ ਕਰੋਗੇ ਤਾਂ ਤੁਹਾਨੂੰ ਪਤਾ ਵੀ ਉਹ ਕਿਸ ਤਰ੍ਹਾਂ ਵਸਦੇ ਆ, ਕਿਸ ਸੁਖੀ ਵਸਦੇ ਆ।
ਮਤਲਬ ਮੈਨੂੰ ਲੱਗਦਾ ਹੈ ਕਿ ਜੇ ਮੇਰੇ ਆਪਣੇ ਅਨੁਭਵ ਦੇ ਮੁਤਾਬਕ ਕਿ ਸਾਡੀ ਜਿਹੜੀ ਰੂਟੀਨ ਦੀ ਲਾਈਫ ਹੁੰਦੀ ਹੈ ਨਾ, ਉਹਦੇ ਵਿੱਚ ਫਿਰ ਇੱਕ ਨਾ ਇੱਕ ਦਿਨ ਅਕਾਊਪਨ ਆ ਜਾਂਦਾ ਹੈਗਾ, ਸਟ੍ਰੈਸ ਚ ਆ ਜਾਂਦੇ ਹਾਂ, ਜਿੱਥੇ ਵੀ ਰਹਿੰਦੇ ਹੋਈਏ ਸਾਨੂੰ ਨਾ ਬ੍ਰੇਕ ਦੀ ਜ਼ਰੂਰਤ ਹੁੰਦੀ ਹੈ। ਔਰ ਉਹ ਜਿਹੜੀ ਮੇਰੇ ਵਾਲੀ ਬ੍ਰੇਕ ਰਹੀ ਹੈ, ਉਹ ਤਾਂ ਬਹੁਤ ਹੀ ਕਮਾਲ ਦੀ ਰਹੀ।
ਫੁਲਫਿਲਿੰਗ ਰਹੀ ਹੈ। ਤੁਸੀਂ ਆਏ ਕੈਨੇਡਾ ਦੇ ਵਿੱਚ ਤੇ ਸਾਡੇ ਸਟੂਡੀਓ ਦੇ ਵਿੱਚ ਅੱਜ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਂ ਉਮੀਦ ਕਰਦਾ ਵੀ ਤੁਹਾਡਾ ਜਿਹੜਾ ਸਫ਼ਰ ਵਾਪਸੀ ਵਾਲਾ ਬੜਾ ਸੁਖਮਈ ਹੋਵੇ ਤੇ ਇਸੇ ਤਰ੍ਹਾਂ ਤੁਸੀਂ ਫੇਰ ਮੁੜ ਕੇ ਆਵੋ, ਤੁਹਾਡਾ ਫੇਰ ਦੁਬਾਰਾ ਗੱਲਾਂ ਕਰੀਏ।
ਸ਼ੁਕਰੀਆ।
ਹਾਂ, ਅੱਜ ਪ੍ਰੋਗਰਾਮ ਨੂੰ ਇੱਥੇ ਸਮੇਟਦੇ ਹਾਂ, ਆਉਣ ਵਾਲੇ ਸਮੇਂ 'ਚ ਫੇਰ ਮਿਲਾਂਗੇ। ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਹੱਸਦੇ ਵਸਦੇ ਰਹੋ।